ਦੂਜੀਆਂ ਪਾਰਟੀਆਂ ਵਾਲੇ ਸੀਗੇ, ਉਹਨਾਂ ਨੇ ਜੋ ਵੀ ਵੱਧ ਚੜ੍ਹ ਕੇ ਜੋ ਵੀ ਕਰ ਸਕਦੇ ਸੀ, ਭਾਵੇਂ ਉਹ ਗੁਰਦੁਆਰਿਆਂ ਦੇ ਵਿੱਚੋਂ ਸਮਾਨ ਲਿਆ ਲਿਆ ਉਹਨਾਂ ਨੇ ਵੰਡਿਆ, ਭਾਵੇਂ ਉਹਨਾਂ ਨੇ ਗੁਰਦੁਆਰਿਆਂ ਦੇ ਵਿੱਚੋਂ ਰਾਸ਼ਨ ਵੰਡਿਆ, ਉਹਨਾਂ ਨੇ ਗੁਰਦੁਆਰਿਆਂ ਦੀ ਗੋਲਕ ਦੇ ਵਿੱਚੋਂ ਪੈਸੇ ਵੰਡੇ, ਉਹਨਾਂ ਨੇ ਗੈਂਗਸਟਰਾਂ ਤੋਂ, ਫਿਰੌਤੀ ਲੈਣ ਵਾਲਿਆਂ ਕੋਲੋਂ ਪੈਸੇ ਲੈ ਕੇ ਔਰ ਉਹਨਾਂ ਨੇ ਲੋਕਾਂ ਨੂੰ ਖਰੀਦਣ ਦੀ ਕੋਸ਼ਿਸ਼ ਕੀਤੀ। ਧਮਕੀਆਂ ਦਿੱਤੀਆਂ ਗਈਆਂ। ਜਿੱਦਣ ਵੋਟਾਂ ਪੈਣੀਆਂ ਸੀ, ਉਦਣ ਸਵੇਰੇ ਤੁਸੀਂ ਕਿਸੇ ਤੋਂ ਜਾ ਕੇ ਪਿੰਡ 'ਚ ਪੁੱਛ ਲਓ, ਧਮਕੀਆਂ ਦਿੱਤੀਆਂ ਗਈਆਂ, ਪਰ ਮਾਝੇ ਦੇ ਲੋਕਾਂ ਨੇ, ਮੈਂ ਬੇਨਤੀ ਕਰੂੰਗਾ, ਮਾਝੇ ਦੇ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਔਰ ਆਮ ਆਦਮੀ ਪਾਰਟੀ ਨੂੰ ਬੜਾ ਵੱਡਾ ਅੱਜ ਫਤਵਾ ਦੇ ਕੇ ਔਰ 12,000 ਤੋਂ ਪਲੱਸ ਵੋਟ ਨਾਲ ਜਿਹੜਾ ਜਿੱਤਾਇਆ।